ਨੂੰ ਬੀਜੇਪੀ ਸਰਕਾਰ ਇਨਾਮ ਦੇ ਰਹੀ ਹੈ, ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਔਰ ਲਾਠੀ ਚਾਰਜ ਕੀਤਾ। ਇਹ ਤੇ ਨਾ ਜੀ ਜੋ ਕੁਝ ਹੈਗਾ ਕਾਰਪੋਰੇਟ ਘਰਾਣਿਆਂ ਦਾ ਵਾ, ਉਹਨਾਂ ਨੇ ਇੱਕ ਹਥਿਆਰ ਬਣਾ ਲਿਆ ਹਾਈ ਕੋਰਟ ਨੂੰ, ਹਾਈ ਕੋਰਟ ਤੋਂ ਆਰਡਰ ਕਰਾਏ, ਲਿਆ ਕੇ ਡੰਡਾ ਜਿਹੜਾ ਕਿਸਾਨਾਂ ਤੇ, ਲੋਕਾਂ ਤੇ, ਆਮ ਜਨਤਾ ਤੇ ਭੜਕਾਇਆ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਮੀਤ ਪ੍ਰਧਾਨ ਹਰਨੇਕ ਸਿੰਘ ਮਲਾਦੀਆਂ, ਅੱਜ ਜਿਹੜੇ ਮੋਦੀ ਦੀ ਅਬਦਾਲੀ ਵਾਲਾ ਰਵੀਰਾ ਫੜਿਆ ਹੋਇਆ ਵਾ, ਉਹਦੇ ਖਿਲਾਫ ਅਸੀਂ ਅੱਜ ਉਹਦਾ ਪੁਤਲਾ ਫੂਕਣ ਵਾਸਤੇ ਆਏ ਆ। ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਜਿਹਤੋਂ ਮੁੱਕਰ ਗਿਆ ਵਾ।
ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਵੱਲੋਂ ਵੱਖ-ਵੱਖ ਮੰਗਾਂ ਨੂੰ ਲੈ ਕੇ ਪੰਜਾਬ ਤੋਂ ਦਿੱਲੀ ਤੱਕ ਮਾਰਚ ਕਰ ਰਹੇ ਕਿਸਾਨਾਂ ਤੇ ਹਰਿਆਣਾ ਦੀ ਸਰਹੱਦ ਤੇ ਕਥਿਤ ਤੌਰ ਤੇ ਗੋਲੀ ਚਲਾਉਣ ਦੇ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਦੇ ਵਿਰੋਧ 'ਚ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਦੇ ਹਿੱਸੇ ਵਜੋਂ ਲੁਧਿਆਣਾ ਵਿਖੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕਰਦੇ ਕਿਸਾਨਾਂ ਨੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ। ਪ੍ਰਦਰਸ਼ਨ ਕਰ ਰਹੇ ਕਿਸਾਨ ਆਗੂਆਂ ਨੇ ਦੋਸ਼ ਲਾਇਆ ਕਿ ਮੋਦੀ ਸਰਕਾਰ ਵੱਲੋਂ ਤਿੰਨ ਕਾਲੇ ਕਿਸਾਨੀ ਕਾਨੂੰਨ ਖਿਲਾਫ ਕਿਸਾਨ ਸੰਘਰਸ਼ ਦੌਰਾਨ ਉਹਨਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ ਗਏ। ਇਸ ਦੌਰਾਨ ਜਦੋਂ ਉਹਨਾਂ ਨੇ ਆਪਣਾ ਹੱਕ ਮੰਗਣ ਲਈ ਦਿੱਲੀ ਜਾ ਰਹੀ ਸੀ ਤਾਂ ਉਹਨਾਂ ਨੂੰ ਹਰਿਆਣਾ ਦੀ ਸਰਹੱਦ ਤੇ ਰੋਕ ਲਿਆ ਸੀ, ਜਿੱਥੇ ਕਿਸਾਨਾਂ ਤੇ ਕਥਿਤ ਤੌਰ ਤੇ ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਹੁਣ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਇਹ ਉਹਨਾਂ ਦੇ ਜ਼ਖਮਾਂ ਤੇ ਨੂਨ ਛਿੜਕਣ ਬਰਾਬਰ ਹੈ ਅਤੇ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕਿਸਾਨ ਆਗੂਆਂ ਵੱਲੋਂ ਹੋਰ ਕੀ ਕਿਹਾ ਗਿਆ।
ਨੂੰ ਬੀਜੇਪੀ ਸਰਕਾਰ ਇਨਾਮ ਦੇ ਰਹੀ ਹੈ, ਜਿਨ੍ਹਾਂ ਨੇ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਔਰ ਲਾਠੀ ਚਾਰਜ ਕੀਤਾ, ਜਿਨ੍ਹਾਂ ਕਿਸਾਨਾਂ ਨੂੰ ਸਾਡੇ ਬੱਚੇ ਜਿਨ੍ਹਾਂ ਨੇ ਮਾਰੇ, ਅੱਜ ਉਹਨਾਂ ਨੂੰ ਇਨਾਮ ਦੇ ਕੇ ਨਵਾਜਿਆ ਜਾ ਰਿਹਾ। ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਬੀਜੇਪੀ ਦੇ ਪੁਤਲੇ ਜਿਹੜੇ ਉਹ ਸਾਰੀਆਂ ਜਥੇਬੰਦੀਆਂ ਜਿਹੜੇ ਬੀਕੇਯੂ ਖੋਸਾ ਵੱਲੋਂ ਅੱਜ ਇਹ ਸਾੜਿਆ ਜਾ ਰਿਹਾ। ਇਹ ਸਾਰੀ ਬੀ ਬੀਕੇਯੂ ਖੋਸਾ ਦੀ ਟੀਮ ਖੜੀ ਆ, ਇਹ ਉਹਦੇ ਵੱਲੋਂ ਉਹਨਾਂ ਵੱਲੋਂ ਪੁਤਲਾ ਸਾੜਿਆ ਗਿਆ।
ਅੱਜ ਛ- ਦੂਸਰੇ ਪਾਸੇ ਜਿਹੜਾ ਕਿਸਾਨ ਤੁਸੀਂ ਇੱਕ ਧਰਨਾ ਲਾਇਆ ਹੋਇਆ ਸੀਗਾ ਜਿਹੜਾ ਹੁਣ ਉਹ ਚੱਕਿਆ ਗਿਆ ਤੇ ਲੇਕਿਨ ਹੁਣ ਅਗਲਾ ਰਣਨੀਤੀ ਕੀ ਹੈ ਉਹਦੀ?
ਦੇਖੋ, ਕੱਲ੍ਹ ਸਾਰੇ ਮੀਡੀਆ ਨੂੰ ਪਤਾ ਹੀ ਹੈ ਜੋ ਹੋਇਆ, ਉਹਦੇ ਸਾਹਮਣੇ ਅਸੀਂ ਹੁਣ ਅਗਲੇ ਬੰਨੇ ਇੱਕ ਜਿੰਨੀਆਂ ਵੀ ਜਥੇਬੰਦੀਆਂ ਹੋਰ ਨੇ ਸਾਡੇ ਨਾਲ, ਸਾਰੀਆਂ ਨਾਲ ਇੱਕ ਮੀਟਿੰਗ ਕਰਕੇ ਇਹ ਤੇ ਨਾ ਜੀ ਜੋ ਕੁਝ ਹੈਗਾ ਕਾਰਪੋਰੇਟ ਘਰਾਣਿਆਂ ਦਾ ਵਾ, ਉਹਨਾਂ ਨੇ ਇੱਕ ਹਥਿਆਰ ਬਣਾ ਲਿਆ ਹਾਈ ਕੋਰਟ ਨੂੰ, ਹਾਈ ਕੋਰਟ ਤੋਂ ਆਰਡਰ ਕਰਾਏ, ਲਿਆ ਕੇ ਡੰਡਾ ਜਿਹੜਾ ਕਿਸਾਨਾਂ ਤੇ, ਲੋਕਾਂ ਤੇ, ਆਮ ਜਨਤਾ ਤੇ ਭੜਕਾਇਆ। ਜਨਤਾ ਦਾ ਕਸੂਰ ਇੰਨਾ ਗਾ ਭਈ ਜੇ ਉੱਤੇ ਦਸ ਮਿੰਟ ਚਾਬੀ ਲਾ ਦਿੰਦੇ ਗੱਡੀ ਨੂੰ, ਦਸ ਵੀਹ ਮਿੰਟ 'ਚ ਸਰਕਾਰ ਗੋਡਿਆਂ ਭਾਰ ਹੋ ਜਾਣੀ ਸੀ, ਕੋਈ ਫਰਕ ਨਹੀਂ ਪੈਣਾ। ਮੈਂ ਕਿਹਾ ਵੀ ਸੀਗਾ ਵੀ ਦਸ ਮਿੰਟ ਰੋਕ ਲਓ, ਕੋਈ ਫਰਕ ਨਹੀਂ ਪੈਣਾ, ਪਰ ਸਾਨੂੰ ਉਸ ਟਾਈਮ ਪੁਲਿਸ ਨੇ ਚੱਕ ਲਿਆ ਸੀ। ਇਸ ਕਰਕੇ ਇਸ ਕਰਕੇ ਇਹ ਜਿਹੜਾ ਕੱਲ੍ਹ ਇੰਸੀਡੈਂਟ ਸਾਰਾ ਹੋਇਆ।
ਇੱਕ ਮਿੰਟ। ਦਿਲਬਾਗ ਜੀ, ਹੁਣ ਕਿਸਾਨਾਂ ਦੇ ਕਾਰਡ ਕੂਡ ਵੀ ਜਿਹੜੇ ਚੱਲਣੇ ਬੰਦ ਕੀਤੇ ਆ, ਕੱਲ ਦੀ ਕਿਹੜੀ ਖਬਰ ਆ?
ਦੇਖੋ, ਕਿਸਾਨਾਂ ਦੇ ਕਿਸਾਨਾਂ ਦੇ ਕਾਰਡਾਂ ਦੀ ਗੱਲ ਇਹ ਆ ਵੀ ਜਥੇਬੰਦੀ ਕੋਈ ਵੀ ਆ, ਉਹ ਟੋਲ ਪਲਾਜ਼ਿਆਂ ਲਈ ਕਾਰਡ ਨਹੀਂ ਬਣਾਉਂਦੀ, ਸਾਡੇ ਸ਼ਨਾਖਤੀ ਕਾਰਡ ਹੁੰਦੇ ਨੇ।
ਜੀ।
ਅਸੀਂ ਉਹ ਆਪਣੀ ਸ਼ਨਾਖਤ ਲਈ ਆਪਣੇ ਪਹਿਚਾਣ ਪੱਤਰ ਬਣਾਉਂਦੇ ਆ ਵੀ ਇਹ ਸਾਡੀ ਯੂਨੀਅਨ ਦਾ ਮੈਂਬਰ ਆ।
ਜੀ।
ਉਹ ਚਲੋ ਸਾਡੀਆਂ ਕੀਤੀਆਂ ਜਿਹੜੀ ਤੇਰਾਂ ਮਹੀਨੇ ਉੱਥੇ ਬੈਠ ਕੇ ਆਏ ਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹਨੂੰ ਮੁੱਖ ਰੱਖ ਕੇ ਕਈ ਵਾਰੀ ਲੰਘ ਜਾਂਦੇ ਆ, ਲੰਘਾ ਵੀ ਦਿੰਦੇ ਆ। ਕਾਰਡ ਬੰਦ ਹੋਣਾ ਜਾਂ ਨਾ ਹੋਣਾ ਇਹ ਕੋਈ ਮਾਇਨੇ ਨਹੀਂ ਰੱਖਦਾ। ਜਿੱਥੇ ਆਮ ਜਨਤਾ ਦੀ ਲੁੱਟ ਹੋ ਰਹੀ ਆ, ਅਸੀਂ ਵੀ ਉਹਨਾਂ ਦੇ ਵਿੱਚੋਂ ਹੀ ਆ ਸਾਰੇ।
ਫਿਰ ਦੁਬਾਰਾ ਸੰਘਰਸ਼ ਛੇੜੂਗੇ?
ਬਿਲਕੁਲ ਕਰਾਂਗੇ ਜੀ, ਛੱਡਦੇ ਨਹੀਂ ਇਹਨੂੰ। ਇਹਦਾ ਜਿਹੜਾ ਮੁੱਦਾ ਚੱਕਿਆ ਉਹਨੂੰ ਛੱਡਦੇ ਨਹੀਂ, ਕਰਾ ਕੇ ਛੱਡਾਂਗੇ। ਕੋਈ ਗੱਲ ਨਹੀਂ, ਅੱਜ ਸਾਨੂੰ ਸਾਹ ਲੈ ਲੈਣ ਦਿਓ, ਕਰਾਂਗੇ ਕੱਲ੍ਹ ਤੋਂ ਫੇਰ ਅਸੀਂ।
ਮੇਰਾ ਨਾਮ ਜਸਪਾਲ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਅੱਜ ਅਸੀਂ ਸਾਡੇ ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੁਖਜਿੰਦਰ ਸਿੰਘ ਖੋਸਾ, ਜਿਹੜੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਅੱਜ ਪੂਰੇ ਪੰਜਾਬ ਭਰ ਵਿੱਚ ਸਾਡੀ ਵੀ ਡਿਊਟੀ ਲੱਗੀ ਆ ਲੁਧਿਆਣੇ ਦੇ ਵਿੱਚ ਮੋਦੀ ਦਾ ਜਿਹੜਾ ਪੁਤਲਾ ਉਹ ਫੂਕਣ ਵਾਸਤੇ। ਇਹ ਪੁਤਲਾ ਅਸੀਂ ਇਸ ਕਰਕੇ ਫੂਕ ਰਹੇ ਹਾਂ ਕਿ ਜਿਵੇਂ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਵੀਰ ਸ਼ਾਂਤਮਈ ਪ੍ਰਦਰਸ਼ਨ ਕਰਦੇ ਸੀ, ਅੱਗੇ ਵਧਣ ਵਾਸਤੇ ਉੱਥੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਔਰ ਅੱਗੋਂ ਹਰਿਆਣਾ ਸਰਕਾਰ ਨੇ ਸਾਡੇ ਤੇ ਜ਼ੁਲਮ ਕਰਦਿਆਂ ਹੋਇਆਂ ਸਾਡੇ ਕਿਸਾਨਾਂ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ। ਉਹਨਾਂ ਦੇ ਸ਼ਰੇ ਸਾਡੇ ਕਿਸਾਨਾਂ ਦੇ ਕਈਆਂ ਦੇ ਅੱਖਾਂ ਵਿੱਚ ਲੱਗੇ, ਕਈ ਆਪਣੇ ਕਿਸਾਨਾਂ ਨੇ ਉੱਥੇ ਸ਼ਹੀਦੀਆਂ ਪਾ ਦਿੱਤੀਆਂ। ਉਹਨਾਂ ਦੇ ਰੋਸ ਵਿੱਚ ਅਸੀਂ ਇਹ ਅੱਜ ਮੋਦੀ ਦਾ ਪੁਤਲਾ ਫੂਕਣ ਜਾ ਰਹੇ ਹਾਂ। ਔਰ ਜਿਹੜੇ ਹਰਿਆਣਾ ਸਰਕਾਰ ਦੇ ਉੱਥੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੇ ਅੱਗੇ ਲਾਏ ਹੋਏ ਔਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਇਸ਼ਾਰੇ ਤੇ ਇਹ ਗੋਲੀਆਂ ਚਲਾਈਆਂ ਗਈਆਂ। ਔਰ ਸੈਂਟਰ ਸਰਕਾਰ, ਮੋਦੀ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਉਹਨਾਂ ਮੁਲਾਜ਼ਮਾਂ ਨੂੰ ਪ੍ਰਮੋਸ਼ਨ ਕਰ ਰਹੀ ਆ, ਉਹਨਾਂ ਨੂੰ ਸਨਮਾਨ ਕਰ ਰਹੀ ਆ ਪੰਦਰਾਂ ਅਗਸਤ ਤੇ। ਅਸੀਂ ਉਹਦੇ ਵਿਰੋਧ ਵਿੱਚ ਅਸੀਂ ਇਹ ਪੁਤਲੇ ਫੂਕ ਰਹੇ ਹਾਂ ਕਿ ਜਿਹੜਾ ਤਾਨਾਸ਼ਾਹੀ ਰਾਜ ਇੱਥੇ ਹਿੰਦੁਸਤਾਨ ਵਿੱਚ ਚੱਲ ਰਿਹਾ ਵਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅੱਗੇ ਵਾਸਤੇ ਵੀ ਅਸੀਂ ਇਹ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਸੈਂਟਰ ਸਰਕਾਰ ਨੂੰ ਕਿ ਜੇਕਰ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀਆਂ ਸਰਕਾਰਾਂ, ਕਿਸੇ ਵੀ ਮੁਲਾਜ਼ਮ ਨੇ ਸਾਡੇ ਤੇ ਅੰਨ੍ਹੇਵਾਹ ਫਾਇਰਿੰਗ ਕੀਤੀ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਵੀ ਦੇਣਾ ਜਾਣਦੇ ਹਾਂ। ਇਸ ਕਰਕੇ ਅਸੀਂ ਅੱਜ ਇਸ ਰੋਸ ਵਜੋਂ ਇੱਥੇ ਇਹ ਪੁਤਲਾ ਫੂਕਣ ਆਏ ਹਾਂ ਜੀ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਮੀਤ ਪ੍ਰਧਾਨ ਹਰਨੇਕ ਸਿੰਘ ਮਲਾਦੀਆਂ ਅੱਜ ਜਿਹੜੇ ਮੋਦੀ ਦੀ ਅਬਦਾਲੀ ਵਾਲਾ ਰਵੀਰਾ ਫੜਿਆ ਹੋਇਆ ਵਾ, ਉਹਦੇ ਖਿਲਾਫ ਅਸੀਂ ਅੱਜ ਉਹਦਾ ਪੁਤਲਾ ਫੂਕਣ ਵਾਸਤੇ ਆਏ ਆ। ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਜਿਹਤੋਂ ਮੁੱਕਰ ਗਿਆ ਵਾ। ਬਾਕੀ ਪੰਦਰਾਂ ਅਗਸਤ ਨੂੰ ਜਿਹੜੇ ਕਿਸਾਨਾਂ ਦੇ ਉੱਤੇ ਸ਼ੁਭ ਸ਼ੁਭ ਕਰਨ ਉੱਤੇ ਸਿੱਧੀਆਂ ਗੋਲੀਆਂ, ਸਾਡੇ ਤੇ ਗੋਲੀਆਂ ਚਲਾਈਆਂ, ਸਾਡੀਆਂ ਲੱਤਾਂ ਬਾਹਾਂ ਚਲੇ ਗਈਆਂ, ਸਾਡੀਆਂ ਅੱਖਾਂ ਚਲੇ ਗਈਆਂ। ਅਸੀਂ ਜੋ ਕਿਸਾਨ ਵਾ ਸਿਰਫ ਹਿੰਦੁਸਤਾਨ ਦੀ ਭਾਰਤ ਦੀ ਖਾਤਰ ਇੱਕ ਜਿੰਨਾ ਕੰਮ ਕਰ ਰਿਹਾ ਵਾ, ਜਿਨ੍ਹਾਂ ਨੂੰ ਇਹ ਸਿਰਫ ਅੱਤਵਾਦੀ ਵੱਖਵਾਦੀ ਕਹਿ ਰਹੇ ਨੇ। ਜੇ ਅਸੀਂ ਲੰਗਰ ਚਲਾਈਏ ਚੰਗੇ ਆ, ਜੇ ਅਸੀਂ ਧਰਨਾ ਪ੍ਰਦਰਸ਼ਨ ਕਰੀਏ ਅਸੀਂ ਬਹੁਤ ਮਾੜੇ ਆ।
ਤੇ ਮੋਦੀ ਮੋਦੀ ਦਾ ਬਹੁਤ ਮਾੜਾ ਰਵੱਈਆ ਵਾ, ਇਹਦੇ ਖਿਲਾਫ ਅੱਜ ਅਸੀਂ ਪ- ਭਾਰਤੀ ਯੂ- ਕਿਸਾਨ ਯੂਨੀਅਨ ਖੋਸਾ ਤੇ ਮੇਰੀ ਬਹੁਤ ਟੀਮ ਅੱਜ ਅਸੀਂ ਪ੍ਰਦਰਸ਼ਨ ਕਰਨ ਵਾਸਤੇ ਆਏ ਹਾਂ।